ਜੇ ਪੰਚਾਇਤਾਂ ਦੇ ਵਿੱਚ ਇਹੀ ਕੰਮ ਹੀ ਕਰਨਾ ਸੀ ਤੇ ਭਗਵੰਤ ਮਾਨ ਨੂੰ ਪਹਿਲੇ ਕਹਿ ਦੇਣਾ ਚਾਹੀਦਾ ਸੀ ਕਿ ਅਸੀਂ ਮਾਰਕੀਟ ਕਮੇਟੀਆਂ ਵਰਗਾ ਪੰਚਾਇਤਾਂ ਵੀ ਨੋਮੀਨੇਟ ਕਰਨਾ। ਤੇ ਜੇ ਇਲੈਕਸ਼ਨ ਲੜਨੀ ਹੈ, ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਅੱਗੇ ਬਾਨਵਿਆਂ ਤੋਂ ਬੱਤੀਆਂ ਤੇ ਆਏ ਹੋ ਪਾਰਲੀਮੈਂਟ ਅਸੈਂਬਲੀ ਹਲਕੇ, ਤੇ ਹੁਣ ਤਗੜੇ ਹੋ ਕੇ ਇਲੈਕਸ਼ਨ ਇੱਕ ਵਾਰ ਘੋਲ ਹੋ ਲੈਣ ਦੇ, ਤੈਨੂੰ ਪਤਾ ਤਾਂ ਲੱਗੇ ਅਸਲੀਅਤ ਹੈ ਕੀ। ਇਹ ਗਵਰਨਮੈਂਟ ਮੈਂ ਪਹਿਲੇ ਇੰਨੀ ਨਿਕੰਮੀ ਵੇਖੀ ਹੈ, ਇੱਕ ਇੱਕ ਸੈਕਟਰੀ ਨੂੰ ਅੱਸੀ ਅੱਸੀ ਪਿੰਡ ਦਿੱਤੇ ਨੇ, ਤਿੰਨ ਅਸੈਂਬਲੀ ਹਲਕੇ, ਤਿੰਨ ਬਲਾਕ ਤੇ ਅੱਸੀ ਅੱਸੀ ਪਿੰਡ।
ਸੋ ਪੂਰੀ ਜਿਹੜੀ ਲੀਡਰਸ਼ਿਪ ਹੈ ਇਸ ਸਮੇਂ ਡੀਸੀ ਦਫ਼ਤਰ ਤੋਂ ਬਾਹਰ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਜੀ ਔਰ ਬਰਿੰਦਰਮੀਤ ਸਿੰਘ ਪਾੜਾ ਇਸ ਸਮੇਂ ਇੱਥੇ ਮੌਜੂਦ ਨੇ। ਔਰ ਖਾਸ ਤੌਰ ਤੇ ਕੀ ਗੱਲ ਜਿਹੜੀ ਹੋਈ ਹੈ ਡੀਸੀ ਦਫ਼ਤਰ ਦੇ ਅੰਦਰ, ਸਾਰਾ ਹੰਗਾਮਾ ਹੋਇਆ, ਤਾਂ ਸਰ ਕੀ ਗੱਲ ਹੋਈ?
ਤਕੜੇ ਹੋਏ ਕਾਗਜ਼ ਭਰੋ। ਹੁਣ ਕਾਲੇ ਸਾਰੇ ਜਣ ਕੇ ਬਾਜਵਾ ਸਾਹਿਬ ਬਾਜਵਾ ਸਾਹਿਬ ਨੇ ਸਟੇਟਮੈਂਟ ਦੇ ਦਿੱਤੀ ਆ। ਬਾਜਵਾ ਸਾਹਿਬ ਨੇ ਦੇ ਦਿੱਤੀ, ਅੰਦਰ ਅੰਦਰ ਹੋ ਗਈ।
ਸਾਰੇ ਅਸੀਂ ਵਰਕਰਸ ਨੂੰ ਪੰਜਾਬ 'ਚ ਗੱਲ ਕਵਾਂਗੇ, ਤਗੜੇ ਹੋ ਕੇ ਆਪਣੇ ਕਾਗਜ਼ ਭਰੋ, ਕਾਇਮ ਰਹੋ। ਇਸ ਗਵਰਨਮੈਂਟ ਨੂੰ ਅਸੀਂ ਹਰ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ ਐਂਡ ਵਿਸ਼ੇਸ਼ ਤੌਰ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਾਂਗੇ ਕਿ ਮੁੱਢਲੀ ਜਿਹੜੀ ਸਾਰਿਆਂ ਨਾਲੋਂ ਵੱਡੀ ਬੁਨਿਆਦ ਹੈ ਡੈਮੋਕ੍ਰੇਸੀ ਦੀ, ਲੋਕ ਰਾਜ ਦੀ, ਉਹ ਪੰਚਾਇਤਾਂ। ਜੇ ਪੰਚਾਇਤਾਂ ਦੇ ਵਿੱਚ ਇਹੀ ਕੰਮ ਹੀ ਕਰਨਾ ਸੀ ਤੇ ਭਗਵੰਤ ਮਾਨ ਨੂੰ ਪਹਿਲੇ ਕਹਿ ਦੇਣਾ ਚਾਹੀਦਾ ਸੀ ਕਿ ਅਸੀਂ ਮਾਰਕੀਟ ਕਮੇਟੀਆਂ ਵਰਗਾ ਪੰਚਾਇਤਾਂ ਵੀ ਨੋਮੀਨੇਟ ਕਰਨੀ। ਤੇ ਜੇ ਇਲੈਕਸ਼ਨ ਲੜਨੀ ਹੈ, ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਅੱਗੇ ਬਾਨਵਿਆਂ ਤੋਂ ਬੱਤੀਆਂ ਤੇ ਆਏ ਹੋ ਪਾਰਲੀਮੈਂਟ ਅਸੈਂਬਲੀ ਹਲਕਿਆਂ 'ਚ, ਤੇ ਹੁਣ ਤਗੜੇ ਹੋ ਕੇ ਇਲੈਕਸ਼ਨ ਇੱਕ ਵਾਰ ਘੋਲ ਹੋ ਲੈਣ ਦੇ, ਤੈਨੂੰ ਪਤਾ ਤਾਂ ਲੱਗੇ ਅਸਲੀਅਤ ਹੈ ਕੀ।
ਸੋ ਡੀਸੀ ਦਫ਼ਤਰ 'ਚ ਜਿਹੜਾ ਮਾਹੌਲ ਜਿਹੜਾ ਕਾਫੀ ਜ਼ਿਆਦਾ ਭਖਿਆ ਸੀਗਾ, ਕੀ ਕਾਰਨ ਕੀ ਬਣ ਗਿਆ? ਕਿਉਂਕਿ ਵਿਰੋਧੀ ਧਿਰ ਸਾਰੇ ਨੇਤਾ ਇੱਥੇ ਬੈਠੇ
ਵੇਖੋ, ਕਾਰਨ ਕਾਰਨ ਉਹਦੇ 'ਚ ਇਹ ਹੈ, ਸਾਰੇ ਐਮਐਲਏਸ ਦੋ ਦੋ ਦਿਨਾਂ ਦੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕਰ ਰਹੇ ਨੇ ਕਿ ਉੱਥੇ ਆਪਣੇ ਬਲਾਕਾਂ ਦੇ ਵਿੱਚ ਬੀਡੀਓ ਬੈਠੇ ਨੇ, ਆਪਣੇ ਬਲਾਕਾਂ ਵਿੱਚ ਸੈਕਟਰੀ ਬੈਠੇ। ਇਹ ਗਵਰਨਮੈਂਟ ਮੈਂ ਪਹਿਲੇ ਇੰਨੀ ਨਿਕੰਮੀ ਵੇਖੀ ਹੈ, ਇੱਕ ਇੱਕ ਸੈਕਟਰੀ ਨੂੰ ਅੱਸੀ ਅੱਸੀ ਪਿੰਡ ਦਿੱਤੇ ਨੇ, ਤਿੰਨ ਅਸੈਂਬਲੀ ਹਲਕੇ, ਤਿੰਨ ਬਲਾਕ ਤੇ ਅੱਸੀ ਅੱਸੀ ਪਿੰਡ। ਤੇ ਸਾਰਿਆਂ ਨੂੰ ਜਿਹੜਾ ਮੰਨਿਆ ਜਾਂਦਾ ਨਾ ਕਿ ਇੱਕ ਨੋਟੋਰੀਅਸ ਸੈਕਟਰੀ ਜਿਹੜੇ, ਇੱਕ ਇਹੋ ਜਿਹਾ ਲੱਗਾ ਜਿਹਦੀ ਇੱਕ ਅੱਖ ਹੈ ਨਹੀਂ ਤੇ ਇੱਕ ਲੱਤ ਹੈ ਨਹੀਂ। ਮੈਨੂੰ ਉੱਥੇ ਬੰਦੇ ਦੱਸਦੇ, ਹੁਣ ਦੱਸੋ ਇਹਦਾ ਕਿਹੜੀ ਚੀਜ਼ ਰਹਿ ਗਈ ਜਿਹੜੀ ਲਾਹੋਗੇ ਜੀ? ਜਿਹਦੀ ਇੱਕ ਅੱਖ ਹੈ ਨਹੀਂ ਤੇ ਇੱਕ ਲੱਤ ਹੈ ਨਹੀਂ, ਉਹਦਾ ਹੋਰ ਕੀ ਕਰੋਗੇ ਤੁਸੀਂ ਜੀ? ਸੋ ਉਹ ਹੀ ਹੈ ਜਿਹੜੀ।
ਸੋ ਖਾਸ ਤੌਰ ਤੇ ਹੁਣ ਕੀ ਹੁਣ ਕੀ ਜਿਹੜੀ ਸਹਿਮਤੀ ਬਣੀ ਹੈ?
ਹਾਂਜੀ, ਚਲੋ,
ਕਿਉਂਕਿ ਬਹੁਤ ਸਾਰੇ ਸਵੇਰ ਤੋਂ ਹੀ ਜਿਹੜੇ ਸਮਰਥਕ ਜਿਹੜੇ ਪਹਿਲੇ ਬੀਡੀਪੀਓ ਆਫਿਸ ਤੋਂ, ਕੱਲ ਡੇਰਾ ਬਾਬਾ ਨਾਨਕ ਦੀ ਗੱਲ ਹੋਵੇ, ਅੱਜ ਗੁਰਦਾਸਪੁਰ 'ਚ ਇਸੇ ਤਰੀਕੇ ਨਾਲ ਪੰਜਾਬ 'ਚ ਵੱਖਰੀਆਂ ਵੱਖਰੀਆਂ ਤਸਵੀਰਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ।
ਟੋਟਲ ਫੱਜ ਕਰਨ ਦੀ ਕੋਸ਼ਿਸ਼ ਹੈ। ਭਗਵੰਤ ਤੇ ਆਪ ਕੰਪਲੀਟਲੀ ਪੰਜਾਬ ਦੇ ਵਿੱਚ ਆਪਣੀ ਸਪੋਰਟ ਬੇਸ ਗਵਾ ਬੈਠੇ ਨੇ। ਇਹ ਹਸਪਤਾਲ 'ਚ ਪਿਆ ਤੇ ਪਾਰਟੀ ਵੀ ਇਹਦੀ ਜਿਹੜੀ ਆਈਸੀਯੂ 'ਚ ਪਈ ਹੈ। ਜਿਸ ਤਰ੍ਹਾਂ ਭਗਵੰਤ ਪਿਆ ਨਾ ਜੀਭ ਕੱਢ ਕੇ ਬਾਹਰ, ਉਸ ਤਰ੍ਹਾਂ ਹੀ ਇਹਦੀ ਪਾਰਟੀ ਪਈ ਹੈ ਤੇ ਲੋਕਾਂ ਨੇ ਇਹਨਾਂ ਦਾ ਧੂੰਆਂ ਕੱਢ ਦੇਣਾ। ਤਗੜੇ ਹੋ ਕੇ ਲੜੋ ਇਲੈਕਸ਼ਨ, ਲੜਾ ਕੇ ਵਿਖਾਵਾਂਗੇ ਇਲੈਕਸ਼ਨ। ਗੱਲ।
ਸੋ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਇਸ ਮੌਕੇ ਦੇ ਉੱਪਰ ਇੱਥੇ ਮੌਜੂਦ ਸੀਗੇ। ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਕੀ ਗੱਲਬਾਤ ਹੋਈ ਸੀਗੀ ਸਾਰੀ, ਡੀਸੀ ਦਫ਼ਤਰ ਦੇ ਅੰਦਰ ਕੀ ਹੰਗਾਮਾ ਹੋਇਆ, ਔਰ ਖਾਸ ਤੌਰ ਤੇ ਉਹਨਾਂ ਨੇ ਪੰਜਾਬ ਸਰਕਾਰ ਤੇ ਔਰ ਸੀਐਮ ਭਗਵੰਤ ਮਾਨ ਸਿੰਘ ਤੇ ਤੰਜ ਕੱਸਦੇ ਹੋਏ ਜਿਹੜੀਆਂ ਗੱਲਾਂ ਆਖੀਆਂ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਕਿ ਆਖਿਰ ਗੱਲ ਕੀ ਹੋਈ ਹੈ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab, Haryana, Himachal, ਗੁਰਦਾਸਪੁਰ।